ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਆਏ ਹੋਏ ਆਂਗੇ ਆਪਾਂ ਸਤਲੁਜ ਦਰਿਆ ਦੇ ਉੱਤੇ। ਸਤਲੁਜ ਦਰਿਆ ਦੇ ਉੱਤੇ ਕੰਢੇ ਖੜੇ ਆਂਗੇ। ਤਕਰੀਬਨ ਆਪਾਂ ਲੁਧਿਆਣਾ ਪੈ ਜਾਂਦਾ ਵਗਾ ਜ਼ਿਲ੍ਹਾ, ਇਹਦੇ ਲਵੇ ਪੈ ਜਾਂਦਾ ਵਗਾ ਸਤਲੁਜ ਦਰਿਆ। ਸਤਲੁਜ ਦਰਿਆ ਦਾ ਤੁਸੀਂ ਆਲੇ ਦੁਆਲੇ ਪਾਣੀ ਦੇਖ ਸਕਦੇ ਹੋਗੇ ਕਿ ਪਹਿਲਾਂ ਨਾਲੋਂ ਵੱਧ ਚੁੱਕਿਆ ਵਗਾ ਪਾਣੀ। ਇੱਧਰ ਵੀ ਇਲਾਕਿਆਂ ਨੂੰ ਅਲਰਟ ਕੀਤਾ ਹੋਇਆ ਵਾ। ਕੁਛ ਕੁ ਇਲਾਕਿਆਂ ਨੂੰ ਕਿਹੜਾ ਸਤਲੁਜ ਦਰਿਆ ਦੇ ਲਵੇ ਇਲਾਕੇ ਪੈਂਦੇ ਨੇਗੇ, ਇਹਨਾਂ ਨੂੰ ਵੀ ਅਲਰਟ ਕੀਤਾ ਗਿਆ ਵਾ, ਕਿਉਂਕਿ ਕੁਛ ਨਹੀਂ ਪਤਾ ਹੈਗਾ ਹਜੇ ਇੱਥੇ ਵੀ ਕਿੰਨਾ ਕੁ ਪਾਣੀ ਵੱਧ ਸਕਦਾ ਵਗਾ ਹਜੇ, ਕਿਉਂਕਿ ਪਹਾੜੀ ਏਰੀਆ ਦੇ ਵਿੱਚ ਮੀਂਹ ਅਤੇ ਬਰਸਾਤ ਦਾ ਮੌਸਮ ਬਹੁਤ ਤੇਜ਼ੀ ਨਾਲ ਵੱਧਦਾ ਹੈਗਾ ਵਾ। ਇੱਥੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਉੱਤੇ ਵੀ ਬੱਦਲਵਾਈ ਵੀ ਤੁਹਾਨੂੰ ਦਿਖਾ ਰਹੇ ਹਾਂਗੇ ਕਿ ਬੱਦਲਵਾਈ ਕਿੰਨੀ, ਆਲੇ ਦੁਆਲੇ ਬੱਦਲਵਾਈ ਫੁੱਲ ਆਈ ਹੋਈ ਹੈ ਕਿ ਪਹਿਲਾਂ ਇੱਥੇ 5 ਕੁ ਮਿੰਟ ਹੋ ਗਏ ਪਹਿਲਾਂ ਮੀਂਹ ਇੱਥੇ ਫੁੱਲ ਜ਼ੋਰਾਂ ਤੇ ਪਿਆ ਵਗਾ, ਅੱਧਾ ਪੌਣਾ ਘੰਟਾ ਪੂਰੀਆਂ ਜ਼ੋਰਾਂ ਤੇ ਇੱਥੇ ਮੀਂਹ ਪਿਆ ਵਗਾ। ਹੁਣ ਵੀ ਇੱਥੇ ਬੱਦਲਵਾਈ ਇੰਨੀ ਹੋਈ ਹੋਈ ਹੈਗੀ ਕਿ ਹਜੇ ਵੀ ਮੀਂਹ ਦਾ ਰੁਕਣ ਦਾ ਨਾਂ ਨਹੀਂ ਰਿਹਾ, ਹਜੇ ਵੀ ਕਿਣਮਿਣ ਮਾੜੀ ਮੋਟੀ ਹੋਈ ਜਾਂਦੀ ਹੈਗੀ ਕਿ ਇਹ ਪਾਣੀ ਹੈਗਾ ਕਿਹੜਾ ਸਤਲੁਜ ਦਰਿਆ ਦਾ ਪਹਿਲਾਂ ਨਾਲੋਂ ਕਾਫੀ ਵਹਾਅ ਤੇਜ਼ ਵੀ ਹੋ ਗਿਆ ਵਗਾ ਤੇ ਇਹਦਾ ਪਾਣੀ ਦਾ ਲੈਵਲ ਵੀ ਪਹਿਲਾਂ ਨਾਲੋਂ ਉੱਚਾ ਹੋ ਗਿਆ ਵਾ। ਕਿ ਤੁਹਾਨੂੰ ਪਤਾ ਹੀ ਹੈਗਾ ਕਿ ਬਿਆਸ ਕਿਹੜਾ ਦਰਿਆ ਵਗਾ, ਬਿਆਸ ਦਰਿਆ ਦੇ ਕਿਹੜੇ ਕੰਢੇ ਦੇ ਉੱਤੇ ਲੋਕ ਵਸੇ ਸੀਗੇ, ਉਹਦਾ ਪਾਣੀ ਵਧਣ ਦੇ ਨਾਲ, ਪਾਣੀ ਦੇ ਵਹਾਅ ਨਾਲ ਬਹੁਤ ਹੀ ਉੱਥੇ ਨੁਕਸਾਨ ਹੋਇਆ ਤੇ ਆਲੇ ਦੁਆਲੇ ਦੇ ਕਈ ਪਿੰਡ ਕਈ ਰੁੜ ਚੁੱਕੇ ਨੇਗੇ ਕਿ ਪਿੰਡਾਂ ਦੇ ਵਿੱਚ ਅਲਰਟ ਵੀ ਹੋਇਆ ਵਗਾ ਉੱਥੇ ਕਿ ਪਿੰਡਾਂ ਨੂੰ ਸਮਾਨ ਚੱਕਣ ਵੀ ਨਹੀਂ ਦਿੱਤਾ ਗਾ। ਪਾਣੀ ਦੇ ਇੰਨੇ ਵਹਾਅ ਨਾਲ ਬਿਆਸ ਦਰਿਆ ਦੇ ਨੇ ਉੱਥੇ ਤਬਾਹੀ ਮਚਾਈ ਹੋਈ। ਐਸੇ ਲਈ ਇੱਥੇ ਇੱਕ ਸਤਲੁਜ ਦਰਿਆ ਕਿਹੜਾ ਇਹ ਪੈਂਦਾ ਵਗਾ ਆਪਣਾ ਸਤਲੁਜ ਦਰਿਆ ਲੁਧਿਆਣੇ ਏਰੀਏ ਦੇ ਵਿੱਚ ਦੀ ਨਿਕਲਦਾ ਵਗਾ, ਅੱਡੋ ਅੱਡ ਪਿੰਡਾਂ ਦੇ ਵਿੱਚ ਦੀ ਹੋ ਕੇ। ਤੇ ਇਹ ਵੀ ਕਹਿ ਸਕਦੇ ਨੇ ਕਿ ਵੀ ਆਪਾਂ ਵੀ ਪਹਿਲਾਂ ਨਾਲੋਂ ਪਾਣੀ ਦਾ ਵਹਾਅ ਵੀ ਤੇਜ਼ ਹੋਇਆ ਵਗਾ ਤੇ ਪਾਣੀ ਦਾ ਪੱਧਰ ਵੀ ਉੱਚਾ ਹੋਇਆ ਵਗਾ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ, ਇਸ ਟਾਈਮ ਅਸੀਂ ਖੜੇ ਆਂਗੇ ਸਤਲੁਜ ਦੇ ਦਰਿਆ ਦੇ ਕੰਢੇ ਖੜੇ ਆਂਗੇ ਤੇ ਤਸਵੀਰਾਂ 'ਚ ਤੁਹਾਨੂੰ ਪਾਣੀ ਦਾ ਦਿਖ ਵੀ ਰਿਹਾ ਹੋਊਗਾ ਕਿ ਪਹਿਲਾਂ ਨਾਲੋਂ ਤੇ ਹੁਣ ਦੇ ਪਾਣੀ 'ਚ ਕਿੰਨਾ ਫਰਕ ਹੈਗਾ, ਕਿ ਪਹਿਲਾਂ ਨਾਲੋਂ ਕਿਵੇਂ ਆ ਪੁਲ ਉੱਤੇ ਦੀ ਲੋਕ ਕਿਹੜੇ ਲੰਘਦੇ ਨੇਗੇ, ਉਹਨਾਂ ਨੂੰ ਦੀਦਾ ਦੇਖਦੇ ਜਾਂਦੇ ਸੀਗੇ ਕਿ ਪਹਿਲਾਂ ਇਹ ਦਰਿਆ ਦੇ ਵਿੱਚ ਕਿਹੜਾ ਪਾਣੀ ਹੁੰਦਾ ਸੀਗਾ, ਤਕਰੀਬਨ ਕੁਛ ਕੁ ਹੀ ਚੱਲਦਾ ਹੁੰਦਾ ਸੀਗਾ, ਜਿਵੇਂ ਆਮ ਪਿੰਡਾਂ ਦੇ ਛੱਪੜਾਂ ਵਿੱਚ ਹੁੰਦਾ ਵਗਾ, ਇੰਨਾ ਕੁ ਪਾਣੀ ਚੱਲਦਾ ਹੁੰਦਾ ਸੀ। ਜਿਹੜਾ ਅੱਜ ਦਾ ਮਾਹੌਲ ਹੈਗਾ ਪਾਣੀ ਦਾ ਇੱਥੇ ਸਤਲੁਜ ਦਰਿਆ ਦੇ ਪਾਣੀ ਦਾ, ਕਿਹੜਾ ਅੱਜ ਦਾ ਆਹ ਪਾਣੀ ਦਾ ਹੈਗਾ ਵਹਾਅ, ਉਹ ਪਹਿਲਾਂ ਨਾਲੋਂ, ਪਹਿਲਾਂ ਦੇ ਦਿਨਾਂ ਨਾਲੋਂ ਜਾਂ ਪਹਿਲਾਂ ਦੇ ਸਮੇਂ ਨਾਲੋਂ ਪਾਣੀ ਦਾ ਵਹਾਅ ਵੀ ਵੱਧ ਗਿਆ ਤੇ ਪਾਣੀ ਦੀ ਰਫ਼ਤਾਰ ਵੀ ਵੱਧ ਚੁੱਕੀ ਹੈ। ਵੀ ਇਹਦਾ ਵੀ ਅਲਰਟ ਹੋਇਆ ਹੋਇਆ ਵੀ ਕਿਸੇ ਟਾਈਮ ਵੀ ਪਹਾੜੀ ਏਰੀਆ ਦੇ ਵਿੱਚੋਂ ਪਾਣੀ ਇਹ ਦਰਿਆਵਾਂ ਦੇ ਵਿੱਚ ਛੱਡ ਸਕਦੇ ਨੇਗੇ, ਪਹਾੜਾਂ ਦਾ ਵਾਲਾ ਪਾਣੀ ਵੀ ਇਹ ਦਰਿਆਵਾਂ ਦੇ ਵਿੱਚ ਵੀ ਆ ਸਕਦਾ ਵਾ। ਆਲੇ ਦੁਆਲੇ ਦੇ ਪਿੰਡਾਂ ਨੂੰ ਹਜੇ ਵੀ ਸੁਚੇਤ ਕਰ ਰਹੇ ਹਾਂਗੇ ਵੀ ਭਾਈ ਆਪਦਾ ਖਿਆਲ ਰੱਖੋ ਤੇ ਆਪਦਾ ਧਿਆਨ ਰੱਖੋ। ਕੁਛ ਨਹੀਂ ਪਤਾ ਕਿਹੜੇ ਟਾਈਮ ਇਹ ਦਰਿਆ ਸਤਲੁਜ ਦੇ ਵਿੱਚ ਪਾਣੀ ਦਾ ਵਹਾਅ ਵੱਧ ਜਾਵੇ ਤੇ ਆਲੇ ਦੁਆਲੇ ਦੇ ਪਿੰਡਾਂ ਨੂੰ ਨੁਕਸਾਨ ਹੋਵੇ। ਵਾਹਿਗੁਰੂ ਮੂਹਰੇ ਇਹੀ ਅਰਦਾਸ ਕਰਦੇ ਹਾਂ ਕਿ ਪੰਜਾਬ ਨੂੰ ਹਮੇਸ਼ਾ ਹੀ ਪਾਣੀ ਨਾਲ ਪਹਿਲਾਂ ਵੀ ਮਾਰਾਂ ਪਾਣੀ ਦੀਆਂ ਬਹੁਤ ਝੱਲੀਆਂ ਨੇ ਪੰਜਾਬ ਦੀਆਂ, ਫਸਲਾਂ ਬਹੁਤ ਖਰਾਬ ਹੁੰਦੀਆਂ ਨੇਗੀਆਂ ਪੰਜਾਬ ਦੀਆਂ। ਤੇ ਹੁਣ ਵੀ ਵਾਹਿਗੁਰੂ ਮੂਹਰੇ ਅਰਦਾਸ ਕਰਦੇ ਹੁੰਦੇ ਆ ਕਿ ਆਥਣ ਸਵੇਰੇ ਉੱਠ ਕੇ ਕਿ ਪ੍ਰਮਾਤਮਾ, ਜਿਵੇਂ ਅਸੀਂ ਆਥਣ ਸਵੇਰੇ ਉੱਠ ਕੇ ਅਰਦਾਸ ਕਰਦੇ ਹਾਂ ਕਿ ਸੁੱਖ ਸ਼ਾਂਤੀ ਰੱਖੀਂ ਪੰਜਾਬ ਦੇ ਵਿੱਚ ਤੇ ਪੰਜਾਬ ਦਾ ਕਿਹੜਾ ਅੰਨਦਾਤਾ ਵਗਾ ਉਹਦੇ ਉੱਤੇ ਮਿਹਰ ਭਰਿਆ ਹੱਥ ਰੱਖੀਂ ਕਿ ਫਸਲ ਕਿਹੜੀ 6 ਮਹੀਨੇ ਦੀ ਕਮਾਈ ਹੁੰਦੀ ਆ ਤੇ ਉਹ ਉਹਦੇ ਸਿਰ ਤੋਂ ਹੀ ਆਪਣਾ ਕਾਰੋਬਾਰ ਚੱਲਦਾ ਤੇ ਉਹਦੇ ਉੱਤੇ ਪੂਰਾ ਮਿਹਰ ਭਰਿਆ ਹੱਥ ਰੱਖਿਓ। ਧੰਨਵਾਦ ਜੀ।